ਗਿੱਲੇ ਕੁਲਚੇ ਦੀ ਕੀ ਖਾਸੀਅਤ ਹੈ?
ਗਿੱਲਾ ਛੋਲਿਆਂ 'ਚ ਡਿਪ ਕਰਕੇ ਬਣਾਈਦਾ, ਉਹ ਵੀ ਉਹਦਾ ਅਲੱਗ ਫਲੇਵਰ ਆਉਂਦਾ ਵਾ।
ਜੀ।
ਇਹ ਵੀ ਦਾਦਾ ਜੀ ਨੇ ਹੀ ਸ਼ੁਰੂ ਕੀਤਾ ਸੀ ਉਦੋਂ ਸਭ ਤੋਂ ਪਹਿਲਾਂ ਇੱਥੇ, ਉਹ ਚੱਲਦਾ ਪਿਆ ਜੀ ਉਹ ਵੀ। ਛੋਲੇ ਅਸੀਂ ਕਾਲੀ ਮਿਰਚ ਦੇ ਹੀ ਬਣਾਉਂਦੇ ਹਾਂ, ਲਸਣ ਪਿਆਜ਼ ਤੋਂ ਬਿਨਾਂ ਬਣਾਉਂਦੇ ਹਾਂ। ਮਸਾਲੇ ਅਸੀਂ ਆਪਣੇ ਹੀ ਪੀਸਦੇ ਹੈਗੇ ਘਰੇ, ਬਾਹਰੋਂ ਸਾਬਤ ਲੈਂਦੇ ਵਾ, ਮਸਾਲਿਆਂ ਦਾ ਫਲੇਵਰ ਆ ਸਾਰਾ। ਮੈਨੂੰ ਇੱਥੇ ਅੱਠ ਸਾਲ ਹੋ ਗਏ ਹੁਣ।
ਅੱਠ ਸਾਲ ਹੋ ਗਏ।
ਪਹਿਲਾਂ ਤਿੰਨ ਸਾਲ ਮੈਂ ਪਾਪਾ ਦੇ ਨਾਲ ਹੀ ਆਉਂਦਾ ਸੀਗਾ, ਹੁਣ ਪੰਜ ਸਾਲ ਤੋਂ ਇਕੱਲਾ ਹੀ ਆ ਰਿਹਾ ਵਾਂ।
ਤੁਹਾਨੂੰ ਵੀ ਸ਼ੌਂਕ ਸੀ ਜਾਂ ਫਿਰ ਪਿਤਾ ਜੀ ਦਾ ਕੰਮ ਸੀ ਤੇ ਅੱਗੇ ਇਦਾਂ ਹੀ ਚਾਲੂ ਕਰ ਲਿਆ?
ਡੈਡੀ ਦਾ ਕੰਮ ਸੀਗਾ, ਹੌਲੀ ਹੌਲੀ ਸ਼ੌਂਕ ਪੈ ਗਿਆ। ਸ਼ੁਰੂ ਸ਼ੁਰੂ ਤੇ ਔਖਾ ਆਇਆ ਸੀਗਾ, ਬਾਅਦ 'ਚ ਫਿਰ ਸ਼ੌਂਕ ਪੈ ਗਿਆ।
ਕੀ ਔ- ਇਹ ਔਖਾ ਕੀ ਹੋਇਆ ਸੀ?
ਉਹ ਮਤਲਬ ਮੈਂ ਸਕੂਲ ਨਾਲ ਪੜ੍ਹਦਾ ਸੀਗਾ ਤਾਂ ਫਿਰ ਥੋੜ੍ਹੀ ਸ਼ਰਮ ਵੀ ਆਉਂਦੀ ਸੀਗੀ, ਫਿਰ ਹੌਲੀ ਹੌਲੀ ਫਿਰ ਆਦਤ ਪੈ ਗਈ।
ਜੀ ਜੀ।
ਹੁਣ ਤਾਂ ਮੈਂ ਕਹਿੰਦਾ ਇਹੀ ਕੰਮ ਵਧੀਆ ਸਭ ਤੋਂ। ਫਿਰ
ਮੈਂ ਸੁਣਿਆ ਕਾਫੀ ਜ਼ਿਆਦਾ ਰਸ਼ ਪੈਂਦਾ ਕਿ ਤੁਹਾਡਾ ਸਮਾਨ ਜਿਹੜਾ ਉਹ ਵਿਕ ਜਾਂਦਾ।
ਹਾਂਜੀ ਹਾਂਜੀ, ਵਾ ਇੱਕ ਵਜੇ ਕੰਮ ਸ਼ੁਰੂ ਹੁੰਦਾ, ਦੋ ਤਿੰਨ ਵਜਦੇ ਨਹੀਂ ਗੇ, ਬਸ ਢਾਈ ਤੋਂ ਪਹਿਲਾਂ, ਸਵਾ ਦੋ ਬਸ ਖਤਮ ਕਰ ਦਈਦਾ ਸਮਾਨ।
The city headlines ਦੇਖ ਰਹੇ ਹੋ ਤੁਸੀਂ। ਅੱਜ ਤੁਹਾਨੂੰ ਲੈ ਕੇ ਪਹੁੰਚਿਆ ਇੱਕ ਅਜਿਹੀ ਜਗ੍ਹਾ ਦੇ ਉੱਤੇ ਜਿੱਥੋਂ ਦੇ ਟੇਸਟ ਦੇ ਲੁਧਿਆਣਵੀਜ਼ ਜਿਹੜੇ ਨੇ ਉਹ ਦੀਵਾਨੇ ਨੇ। ਪਿਛਲੇ ਕਈ ਸਾਲਾਂ ਤੋਂ ਲੁਧਿਆਣਵੀਜ਼ ਇਹਨਾਂ ਦੀ ਸ਼ਾਪ ਦੇ ਉੱਤੇ ਪਹੁੰਚ ਕੇ ਇਹਨਾਂ ਦੇ ਕੁਲਚੇ ਛੋਲੇ ਜਿਹੜੇ ਨੇ ਉਹ ਟਰਾਈ ਕਰ ਰਹੇ ਨੇ। ਸਾਡੇ ਨਾਲ ਹਰਜੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭਾਜੀ।
ਜਿਵੇਂ ਮੈਂ ਦੱਸਿਆ ਕਿ ਲੁਧਿਆਣਵੀਜ਼ ਜਿਹੜੇ ਨੇ ਤੁਹਾਡੇ ਇਸ ਛੋਲੇ ਕੁਲਚਿਆਂ ਦੇ ਟੇਸਟ ਦੇ ਕਾਫੀ ਜ਼ਿਆਦਾ ਦੀਵਾਨੇ ਨੇ। ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਸ਼ੁਰੂਆਤ ਕਿਵੇਂ ਹੋਈ?
ਸ਼ੁਰੂਆਤ ਦਾਦਾ ਜੀ ਨੇ ਕੀਤੀ ਸੀ, ਫਿਰ ਬਿਆਲੀ ਤਰਤਾਲੀ ਸਾਲ ਹੋ ਗਏ ਸੀ, ਬਾਅਦ ਉਦੋਂ ਚੱਲਦਾ ਪਿਆ ਵਾ।
ਮਤਲਬ ਦਾਦਾ ਜੀ ਨੇ ਤੁਹਾਡੇ ਇਹ ਸ਼ੁਰੂਆਤ ਕੀਤੀ ਸੀ ਇਸ ਕੰਮ ਦੀ, ਬਿਆਲੀ ਤਰਤਾਲੀ ਸਾਲ ਹੋ ਚੁੱਕੇ ਨੇ ਤੇ ਤੁਹਾਡੀ ਥਰਡ ਜਨਰੇਸ਼ਨ ਹੈ।
ਹਾਂਜੀ ਹਾਂਜੀ ਹਾਂਜੀ, ਥਰਡ ਜਨਰੇਸ਼ਨ ਆ ਜੀ। ਹਾਂਜੀ, ਪਹਿਲਾਂ ਪਾਪਾ ਆਉਂਦੇ ਸੀ, ਹੁਣ ਪਾਪਾ ਘਰੇ ਰਹਿੰਦੇ, ਹੁਣ ਅਸੀਂ ਆਉਂਦੇ ਹਾਂ।
ਜੀ ਜੀ।
ਹਾਂਜੀ, ਤੀਜੀ ਜਨਰੇਸ਼ਨ ਚੱਲਦੀ ਵੀ ਹੈ ਜੀ।
ਸੋ ਕੀ ਕੁਝ ਹੁੰਦਾ ਤੁਹਾਡੇ ਕੋਲ ਅਵੇਲੇਬਲ?
ਆਪਣੇ ਕੋਲ ਕੁਲਚੇ ਛੋਲੇ ਹੁੰਦੇ ਆ, ਇੱਕ ਗਿੱਲਾ ਕੁਲਚਾ ਹੁੰਦਾ ਬਾ, ਆਪਣੇ ਕੋਲ ਇਹੀ ਹੁੰਦਾ ਜੀ।
ਸੋ ਗਿੱਲੇ ਕੁਲਚੇ ਦੀ ਕੀ ਖਾਸੀਅਤ ਹੈ?
ਗਿੱਲਾ ਛੋਲਿਆਂ 'ਚ ਡਿਪ ਕਰਕੇ ਬਣਾਈਦਾ, ਉਹ ਵੀ ਉਹਦਾ ਅਲੱਗ ਫਲੇਵਰ ਆਉਂਦਾ ਵਾ।
ਜੀ।
ਇਹ ਵੀ ਦਾਦਾ ਜੀ ਨੇ ਹੀ ਸ਼ੁਰੂ ਕੀਤਾ ਸੀ ਉਦੋਂ ਸਭ ਤੋਂ ਪਹਿਲਾਂ ਇੱਥੇ, ਉਹ ਚੱਲਦਾ ਪਿਆ ਜੀ ਉਹ ਵੀ।
ਸੋ ਲੁ- ਲੁਧਿਆਣਾ ਵਾਸੀ ਜਿਹੜੇ ਹੈਗੇ ਨੇ ਲੋਕ, ਅ, ਸਭ ਤੋਂ ਜ਼ਿਆਦਾ ਤੁਹਾਡੀ ਕਿਹੜੀ ਆਈਟਮ ਪਸੰਦ ਕਰਦੇ ਨੇ?
ਸਾਡੇ ਦੋਨੇ ਪਸੰਦ ਕਰਦੇ, ਗਿੱਲਾ ਕੁਲਚਾ ਵੀ ਬਹੁਤ ਪਸੰਦ ਕਰਦੇ ਆ, ਕਾਲੀ ਮਿਰਚ ਦਾ ਫਲੇਵਰ ਹੁੰਦਾ ਵਾ ਉਹ।
ਛੋ- ਛੋਲਿਆਂ ਦੇ ਵਿੱਚ ਕੀ ਖਾਸੀਅਤ ਹੈ?
ਛੋਲੇ ਅਸੀਂ ਕਾਲੀ ਮਿਰਚ ਦੇ ਹੀ ਬਣਾਉਂਦੇ ਹਾਂ, ਲਸਣ ਪਿਆਜ਼ ਤੋਂ ਬਿਨਾਂ ਬਣਾਉਂਦੇ ਹਾਂ। ਮਸਾਲੇ ਅਸੀਂ ਆਪਣੇ ਹੀ ਪੀਸਦੇ ਹੈਗੇ ਘਰੇ, ਬਾਹਰੋਂ ਸਾਬਤ ਲੈਂਦੇ ਵਾ, ਮਸਾਲਿਆਂ ਦਾ ਫਲੇਵਰ ਆ ਸਾਰਾ। ਬਿਨਾਂ ਲਸਣ ਪਿਆਜ਼ ਤੋਂ ਹੁੰਦੇ ਲੋਕੀ ਤਾਂ ਵੀ ਜ਼ਿਆਦਾ ਪਸੰਦ ਕਰਦੇ ਆ।
ਪਰ ਲੋਕ ਕਹਿੰਦੇ ਨਹੀਂ ਕਿ ਪਿਆਜ਼ ਲਸਣ ਦੇ ਨਾਲ ਵੀ ਸਾਨੂੰ ਚਾਹੀਦੇ ਨੇ?
ਹਾਂ ਵੀ ਕਹਿੰਦੇ ਆ, ਪਰ ਆਪਣੇ ਸ਼ੁਰੂ ਤੋਂ ਹੀ ਚੱਲਦੇ ਹੀ ਇੱਦਾਂ ਹੀ ਪਏ ਆ, ਕਿਉਂਕਿ ਹਰ ਤਰ੍ਹਾਂ ਦਾ ਬੰਦਾ ਖਾ ਸਕਦਾ, ਕੋਈ ਨਹੀਂ ਖਾਂਦੇ ਲਸਣ ਪਿਆਜ਼। ਸਾਡੇ ਕੋਲ ਨਰਾਤਿਆਂ 'ਚ ਵੀ ਚੱਲਦੇ ਆ ਨਹੀਂ ਛੋਲੇ ਬਿਨਾਂ ਲਸਣ ਪਿਆਜ਼ ਦੇ।
ਕਿੰਨੇ ਸਮੇਂ ਤੋਂ ਤੁਸੀਂ ਅ, ਕੰਮ ਕਰ ਰਹੇ ਹੋ ਤੁਸੀਂ ਆਪ?
ਮੈਨੂੰ ਇੱਥੇ ਅੱਠ ਸਾਲ ਹੋ ਗਏ ਹੁਣ।
ਅੱਠ ਸਾਲ ਹੋ ਗਏ।
ਪਹਿਲਾਂ ਤਿੰਨ ਸਾਲ ਮੈਂ ਪਾਪਾ ਦੇ ਨਾਲ ਹੀ ਆਉਂਦਾ ਸੀਗਾ, ਹੁਣ ਪੰਜ ਸਾਲ ਤੋਂ ਇਕੱਲਾ ਹੀ ਆ ਰਿਹਾ ਵਾਂ।
ਤੁਹਾਨੂੰ ਵੀ ਸ਼ੌਂਕ ਸੀ ਜਾਂ ਫਿਰ ਪਿਤਾ ਜੀ ਦਾ ਕੰਮ ਸੀ ਤੇ ਅੱਗੇ ਇਦਾਂ ਹੀ ਚਾਲੂ ਕਰ ਲਿਆ?
ਡੈਡੀ ਦਾ ਕੰਮ ਸੀਗਾ, ਹੌਲੀ ਹੌਲੀ ਸ਼ੌਂਕ ਪੈ ਗਿਆ। ਸ਼ੁਰੂ ਸ਼ੁਰੂ ਤੇ ਔਖਾ ਹੋਇਆ ਸੀਗਾ, ਬਾਅਦ 'ਚ ਫਿਰ ਸ਼ੌਂਕ ਪੈ ਗਿਆ।
ਕੀ ਔਖਾ ਇਹ ਔਖਾ ਕੀ ਹੋਇਆ ਸੀ?
ਉਹ ਮਤਲਬ ਮੈਂ ਸਕੂਲ ਨਾਲ ਪੜ੍ਹਦਾ ਸੀਗਾ ਤਾਂ ਫਿਰ ਥੋੜ੍ਹੀ ਸ਼ਰਮ ਵੀ ਆਉਂਦੀ ਸੀਗੀ, ਫਿਰ ਹੌਲੀ ਹੌਲੀ ਫਿਰ ਆਦਤ ਪੈ ਗਈ।
ਜੀ ਜੀ
ਹੁਣ ਤਾਂ ਉਹਨਾਂ ਕਹਿੰਦਾ ਇਹੀ ਕੰਮ ਵਧੀਆ ਸਭ ਤੋਂ।
ਜੀ।
ਹਾਂਜੀ,
ਸੋ ਟਾਈਮਿੰਗਸ ਕੀ ਹੈਗੀਆਂ ਨੇ, ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ?
ਇਹ ਦਸ ਵਜੇ ਸ਼ੁਰੂ ਕਰੀਦਾ, ਤਿੰਨ ਵਜੇ ਬਸ ਫਰੀ, ਤਿੰਨ ਵਜੇ ਵਿਹਲੇ ਹੋ ਜਾਈਦਾ ਜੀ। ਤਿੰਨ
ਮੈਂ ਸੁਣਿਆ ਕਾਫੀ ਜ਼ਿਆਦਾ ਰਸ਼ ਪੈਂਦਾ ਕਿ ਤੁਹਾਡਾ ਸਮਾਨ ਜਿਹੜਾ ਉਹ ਵਿਕ ਜਾਂਦਾ ਬੜਾ ਮਿੰਟਾਂ ਦੇ ਵਿੱਚ ਹੀ।
ਹਾਂਜੀ ਹਾਂਜੀ, ਬਸ ਇੱਕ ਵਜੇ ਕੰਮ ਸ਼ੁਰੂ ਹੁੰਦਾ, ਦੋ ਤਿੰਨ ਵਜਦੇ ਨਹੀਂ ਗੇ, ਬਸ ਢਾਈ ਤੋਂ ਪਹਿਲਾਂ, ਸਵਾ ਦੋ ਬਸ ਖਤਮ ਕਰ ਦਈਦਾ ਸਮਾਨ।
ਸੋ ਅਜਿਹਾ ਕੀ ਖਾਸ ਹੈ, ਲੋਕ ਮਤਲਬ ਕਿ ਇੰਨਾ ਕੁ ਰਸ਼ ਪਾ ਦਿੰਦੇ ਨੇ ਕਿ ਤੁਹਾਡਾ ਜਿਹੜਾ ਡੇਢ ਘੰਟੇ ਦੇ ਵਿੱਚ ਹੀ ਸਾਰਾ ਸਮਾਨ ਮੁੱਕ ਜਾਂਦਾ?
ਫਿਰ ਪਿਆਰ ਹੀ ਆ, ਪੁਰਾਣਾ ਚੱਲਦੇ ਪਏ, ਪੁਰਾਣੇ ਗਾਹਕ ਹੈਗੇ ਆ, ਉਹ ਆਉਂਦੇ ਆ, ਬਸ ਲੱਗ ਜਾਂਦਾ ਸਮਾਨ।
ਸੋ ਛੋਲਿਆਂ ਦੇ ਵਿੱਚ ਕੀ ਖਾਸੀਅਤ ਹੈ ਤੁਹਾਡੇ? ਜਿਵੇਂ ਤੁਸੀਂ ਦੱਸਿਆ ਕਿ ਕਾਲੀ ਮਿਰਚ ਵਾਲੇ ਬਿਨਾਂ ਲਸਣ ਪਿਆਜ਼ ਤੋਂ ਛੋਲੇ, ਕਿਸ ਵੈਰਾਈਟੀ ਦੇ ਜਿਹੜੇ ਤੁਸੀਂ ਯੂਜ਼ ਕਰਦੇ ਹੋ?
ਹਾਂ, ਛੋਲੇ ਆਪਣੇ ਕੋਲ ਕਾਬਲੀ ਛੋਲੇ ਹੁੰਦੇ ਆ, ਛੋਟੇ ਸਾਈਜ਼ ਦੇ, ਉਹੀ ਚੱਲਦੇ ਆ ਜੀ।
ਘਰ ਤਿਆਰ ਕਰਦੇ ਹੋ ਇਹ ਸਾਰਾ ਸਮਾਨ ਆਪ ਕਰਦੇ ਹੋ ਜਾਂ ਕੋਈ ਹੋਰ ਕਰਦਾ?
ਹਾਂਜੀ ਹਾਂਜੀ, ਨਹੀਂ ਨਹੀਂ, ਆਪ ਹੀ ਤਿਆਰ ਕਰੀਦਾ, ਘਰੇ ਹੀ ਬਣਾਈਦੇ ਜੀ। ਹਾਂਜੀ ਹਾਂਜੀ, ਘਰੋਂ ਤਿਆਰ ਕਰਕੇ ਲਿਆਈਦੇ।
ਜੀ।
ਹਾਂਜੀ ਹਾਂਜੀ।
ਸੋ ਕੁਲਚੇ ਜਿਹੜੇ ਨੇ ਉਹ ਵੀ ਆਪ ਤਿਆਰ ਕਰਦੇ ਹੋ ਜਾਂ ਉਹ ਰੈਡੀਮੇਡ ਆਉਂਦੇ ਨੇ?
ਨਹੀਂ, ਕੁਲਚੇ ਪਰ ਕੁਲਚੇ ਰੈਡੀਮੇਡ ਹੀ ਆਉਂਦੇ ਜੀ, ਕੁਲਚੇ ਆ ਜਾਂਦੇ, ਛੋਲੇ ਅਸੀਂ ਆਪ ਬਣਾਈਦੇ ਆ। ਬਾਕੀ ਜੋ ਸਮਾਨ ਕੁਲਚੇ ਬਸ ਬਾਹਰੋਂ ਲਈਦੇ ਆ, ਬਸ ਚਟਨੀ ਉਹ ਵੀ ਘਰੇ ਬਣਾਈ ਦੀ ਹੈ। ਹਾਂਜੀ ਹਾਂਜੀ
ਜੀ ਜੀ। ਸੋ ਮੈਂ ਇੱਕ ਵਾਰ ਕਹੂੰਗਾ ਕਿ ਦਿਖਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਛੋਲੇ ਜਿਹੜੇ ਤੁਸੀਂ ਕੁਲਚੇ ਛੋਲੇ ਤਿਆਰ ਕਰਦੇ ਹੋ।
ਹਾਂਜੀ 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 ਉੱਪਰ ਵਾਲੇ ਲਾ ਦਿੰਦੇ ਜੀ ਪਲੇਟ। ਲਿਆਓ ਤਾਂ ਚਟਨੀ ਹੁੰਦੀ ਹੈ ਜੀ ਇਮਲੀ ਵਾਲੀ।
ਇਹ ਇਮਲੀ ਵਾਲੀ ਚਟਨੀ ਵੀ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਲਓ ਅੰਕਲ ਦੀ ਪਲੇਟ ਲਾ ਦਿੰਦੇ ਆ। ਲਓ, ਖਾਣੇ ਤੁਸੀਂ? ਪੈਕ ਕਰਨੇ, ਪੈਕ ਕਰਨੇ ਨਾ ਖਾਣੇ? ਆ ਲਓ ਹੱਥ।
ਸੋ ਭਾਜੀ ਇੱਕ ਵਾਰ ਇੱਕ ਪਲੇਟ ਵੀ ਲਾ ਕੇ ਦਿਖਾਓ।
ਲਓ ਜੀ ਲਓ, ਪਲੇਟ ਲਾਉਣ ਲੱਗਿਆ ਜੀ ਤੁਹਾਡੀ।
ਇਹ ਛੋਲੇ ਆ ਗਏ।
ਹਾਂਜੀ ਹਾਂਜੀ, ਛੋਲੇ ਆ ਗਏ ਜੀ, ਇਹ ਆਹ ਪਿਆਜ਼ ਆ ਗਏ ਜੀ, ਆਹ ਇਮਲੀ ਵਾਲੀ ਚਟਨੀ ਆ ਗਈ।
ਉਸ ਤੋਂ ਬਾਅਦ ਜੀ ਜੀ।
ਲਓ ਜੀ, ਆਹ ਤੁਹਾਡੇ ਛੋਲੇ ਆ ਜੀ।
ਤੇ ਨਾਲ ਕਿੰਨੇ ਕੁਲਚੇ ਹੁੰਦੇ ਇੱਕ ਪਲੇਟ ਦੇ ਵਿੱਚ?
ਪਲੇਟ 'ਚ ਤਿੰਨ ਕੁਲਚੇ ਦੇਈਦੇ ਜੀ, ਚਾਲੀ ਰੁਪਏ ਪਲੇਟ।
ਜੀ। ਸੋ ਜੇ ਕਿਸੇ ਨੇ ਘੱਟ ਲੈਣੇ ਹੋਣ?
ਦੋ ਵੀ ਦੇ ਦਈਦੇ, ਇੱਕ ਵੀ ਦੇ ਦਈਦਾ, ਦੋ ਤੀਹ ਰੁਪਏ ਦੇ ਦੇ ਦਈਦੇ ਆ। ਇਹ ਪੂਰੀ ਪਲੇਟ ਚਾਲੀ ਰੁਪਏ ਦੀ ਦੇਈਦੀ ਤਿੰਨ ਕੁਲਚਿਆਂ ਦੀ। ਦੋ ਕੁਲਚੇ ਤੀਹ ਦੇ, ਜਿਹੜਾ ਗਿੱਲਾ ਕੁਲਚਾ ਉਹ ਵੀ ਤੀਹ ਰੁਪਏ, ਗਿੱਲਾ ਸਿੰਗਲ ਹੀ ਹੁੰਦਾ ਵਾ ਪਲੇਟ 'ਚ ਡਿੱਪ ਕਰਕੇ ਜਿਹੜਾ।
ਜੀ।
ਹਾਂਜੀ ਹਾਂਜੀ।
ਸੋ ਹੁਣ ਜੇ ਕਿਸੇ ਨੇ ਇੱਥੇ ਖਾਣ ਦੇ ਲਈ ਆਉਣਾ ਹੈ ਤਾਂ ਟਾਈਮਿੰਗਸ ਕੀ ਹੈ, ਰੋਜ਼ ਹੁੰਦੇ ਹੋ ਤੇ ਕਿਹੜੀ ਜਗ੍ਹਾ ਤੇ ਆਉਣਾ?
ਇਹ ਦਰੇਸੀ ਰੋਡ ਆ ਜੀ, ਆਹ ਸਾਹਮਣੇ ਸਟੇਟ ਬੈਂਕ ਹੈਗਾ ਜੀ, ਆਹ ਨਾਲ ਪੀਰਾਂ ਦੀ ਦਰਗਾਹ ਵਾ, ਦਰੇਸੀ ਰੋਡ ਆ, ਇੱਥੇ ਆ ਸਕਦੇ।
ਜੀ।
ਟਾਈਮਿੰਗ ਹੈਗੀ ਆਪਣੀ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ।
ਵਾ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਹੀ ਹੋਈਦਾ ਵਾ।
ਤੇ ਰੋਜ਼ ਆਉਂਦੇ ਹੋ ਤੁਸੀਂ?
ਹਾਂਜੀ, ਸੰਡੇ ਨੂੰ ਛੁੱਟੀ ਹੁੰਦੀ ਵਾ।
ਸੰਡੇ ਨੂੰ ਛੁੱਟੀ।
ਸੰਡੇ ਆਫ ਤੁਹਾਡੇ।
ਸੋ ਜੇ ਕਿਸੇ ਨੇ ਖਾਣ ਆਣਾ ਤਾਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਵੇ, ਨਹੀਂ ਤਾਂ ਫਿਰ ਖਾਲੀ ਪੇਟ ਹੀ ਜਾਊਗਾ।
ਹਾਂਜੀ ਹਾਂਜੀ, ਵਾ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਵਾ, ਤਿੰਨ ਵਜੇ ਸਮਾਪਤੀ ਕਰ ਦਈਦੀ ਆ।
ਜੇਕਰ ਤੁਸੀਂ ਵੀ ਇਹਨਾਂ ਦੇ ਛੋਲੇ ਕੁਲਚੇ ਟੇਸਟ ਕਰਨਾ ਚਾਹੁੰਦੇ ਹੋ ਤਾਂ ਲੋਕੇਸ਼ਨ ਜਿਹੜੀ ਹੈ ਦੱਸ ਦਿੱਤੀ ਹੈ, ਦਰੇਸੀ ਰੋਡ ਹੈ, ਥਾਣਾ ਡਿਵੀਜ਼ਨ ਨੰਬਰ ਚਾਰ ਦੇ ਕੋਲ ਪੀਰਾਂ ਦੀ ਦਰਗਾਹ ਦਰਗਾਹ ਹੈਗੀ ਹੈ ਤੇ ਉਸ ਦੇ ਬਿਲਕੁਲ ਨਾਲ ਹੀ ਜਿਹੜਾ ਇਹਨਾਂ ਦੀ ਸ਼ਾਪ ਹੈਗੀ ਹੈ। ਸੋ ਗਿੱਲਾ ਕੁਲਚਾ ਵੀ ਇਹਨਾਂ ਦਾ ਕਾਫੀ ਜ਼ਿਆਦਾ ਫੇਮਸ ਹੈ ਤੇ ਛੋਲੇ ਕੁਲਚੇ ਜਿਹੜੇ ਨੇ ਉਹ ਇਹਨਾਂ ਦਾ ਜਿਹੜਾ ਟੇਸਟ ਹੈ, ਦਾਦਾ ਜੀ ਤੋਂ ਸ਼ੁਰੂਆਤ ਹੋਈ, ਅੱਜ ਪੋਤਾ ਕੰਮ ਕਰ ਰਿਹਾ ਤੇ ਉਹੀ ਟੇਸਟ ਜਿਹੜਾ ਬਰਕਰਾਰ ਹੈ ਤੇ ਲੋਕ ਜਿਹੜੇ ਨੇ ਉਸ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਨੇ। ਜੇਕਰ ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਇਹਨਾਂ ਦੇ ਛੋਲੇ ਕੁਲਚੇ ਜਿਹੜੇ ਆ ਉਹ ਟੇਸਟ ਕਰੋ।